7 ਮਹੀਨੇ 7 ਦਿਨ ਕੇਸ ਖਾਂਦੇ ਰਹੇ, ਉਹ ਟਾਈਮ ਤੇ ਰਹੇ ਗੁਰੂ ਤਰਨਤਾਰਨ ਸਾਹਿਬ ਖਾਲਸਾ ਸਾਹਿਬ ਦੇ ਬਾਬਾ ਸਾਹਿਬ ਦੇ ਗੁਰੂ ਅਰਜਨ ਦੇਵ ਜੀ ਗੁਰੂ ਅਰਜਨ ਪਾਤਸ਼ਾਹ ਨੇ ਗੁਰੂ ਅਰਜਨ ਦੇਵ ਵਾਹਿਗੁਰੂ ਦਾ ਕਰਿਆ ਕਰਦੇ ਸੀ। ਇੱਕ ਦਿਨ ਬਾਬਾ ਸਾਹਿਬ ਨੇ ਬਾਬਾ ਜੀ ਫਲਾਣੇ ਸਥਾਨ ਬਾਬਾ ਜੀ ਨੂੰ ਗਿਆ ਸੀ, ਉਹਨਾਂ ਦੇ ਦਰਸ਼ਨ ਦੀ ਕਰਦਾ ਕਿਹੜੇ ਸਥਾਨ ਤੇ ਦਰਸ਼ਨ ਹੋਣਗੇ। ਬਾਬਾ ਬੁੱਢਾ ਜੀ ਕਹਿੰਦੇ ਜੇ ਇਸ ਟਾਈਮ ਚੱਲੀਏ ਪਹਿਲ ਵੇਲੇ ਤੇ ਤਰਨਤਾਰਨ ਸਾਹਿਬ ਮਿਲਣਗੇ, ਚਾਰ ਸੇਵਾ ਕਰਦੇ। ਇਹ ਅੰਮ੍ਰਿਤ ਵੇਲੇ ਚੱਲੀਏ ਤਾਂ ਠੱਗੀ ਗਾਰੇ ਮਿਲਣਗੇ ਅੰਮ੍ਰਿਤ ਵੇਲੇ।
ਇੱਧਰ ਆ ਗਿਆ ਜੀ ਗੁਰਦੁਆਰਾ ਸਾਹਿਬ ਦਾ ਸਰੋਵਰ। ਉਹ ਬਿਲਡਿੰਗ ਆ ਸਾਹਮਣੇ ਵਾਲੀ, ਕਹਿੰਦੇ ਇਹ ਝੂਲਦੀ ਆ ਹਜੇ ਵੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਮੈਂ ਹਾਂ ਗੁਰਦੁਆਰਾ ਸਾਹਿਬ ਝੂਲਣੇ ਮਹਿਲ, ਜੋ ਕਿ ਗੁਰਦੁਆਰਾ ਝੂਲਣੇ ਮਹਿਲ ਗੁਰੂ ਅਰਜਨ ਦੇਵ ਜੀ ਦੁਆਰਾ ਸਥਾਪਿਤ ਕੀਤਾ ਗਿਆ ਹੈ ਅਤੇ ਜਿੱਥੇ ਗੁਰੂ ਅਰਜਨ ਦੇਵ ਜੀ ਨੇ 7 ਸਾਲ 7 ਮਹੀਨੇ 7 ਦਿਨ ਸੇਵਾ ਕੀਤੀ। ਸੋ ਇੱਥੇ ਦਾ ਇਤਿਹਾਸ ਝੂਲਣੇ ਮਹਿਲ, ਇੱਥੇ ਦੱਸਿਆ ਜਾਂਦਾ ਕਿ ਇਹ ਵਾਲੀ ਇਮਾਰਤ ਝੂਲਦੀ ਹੈ ਹਜੇ ਵੀ, ਜੋ ਮੈਂ ਤੁਹਾਨੂੰ ਹੁਣੇ ਦਿਖਾ ਕੇ ਹਟਿਆ। ਉੱਤੇ ਤੁਸੀਂ ਦੇਖੀ ਦੇਖਦੀ ਹੋਣੀ ਸੰਗਤ ਬੈਠੀ ਆ, ਅਤੇ ਚੱਲਦੇ ਹਾਂ ਆਪਾਂ ਵੀ ਉੱਥੇ ਬਹਿੰਦੇ ਹਾਂ, ਦੇਖਦੇ ਹਾਂ, ਫਿਰ ਦਰਸ਼ਨ ਕਰਦੇ ਹਾਂ। ਇੱਧਰ ਆ ਜਾਂਦਾ ਗੁਰਦੁਆਰਾ ਸਾਹਿਬ ਦਾ ਸਰੋਵਰ। ਅਤੇ ਹੁਣ ਆਪਾਂ ਇਸ ਗੁਰਦੁਆਰਾ ਸਾਹਿਬ ਨੂੰ ਦੁੱਖ ਨਿਵਾਰਨ ਸਾਹਿਬ ਵੀ ਨਾਂ ਨਾਲ ਵੀ ਜਾਣਿਆ ਜਾਂਦਾ, ਝੂਲਣੇ ਮਹਿਲ ਦੇ ਨਾਲ ਵੀ ਜਾਣਿਆ ਜਾਂਦਾ, ਦੋ ਨਾਵਾਂ ਨਾਲ ਜਾਣਿਆ ਜਾਂਦਾ।
ਇਹ ਸਾਰਾ ਗੁਰਦੁਆਰਾ ਸਾਹਿਬ ਇੱਥੇ ਖਾਸ ਇਤਿਹਾਸਿਕ ਸਥਾਨ ਹੈ ਜੀ ਗੁਰਦੁਆਰਾ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ। ਸਾਰੀ ਇਹ ਪਹਿਲੇ ਟਾਈਮ ਦੀ ਬਣੀ ਹੋਈ ਬਿਲਡਿੰਗ ਹੈ। ਸੰਗਤ ਤੁਸੀਂ ਦੇਖ ਰਹੇ ਹੋ ਉੱਤੋਂ ਥੱਲੇ ਆ ਰਹੀ ਹੈ, ਆਪਾਂ ਵੀ ਉੱਪਰ ਚੱਲਦੇ ਹਾਂ, ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ।
ਇੱਥੇ ਖੜ ਜਾਓ ਵਾਹਿਗੁਰੂ, ਆਪਣਾ ਸੰਗਤ ਆਉਂਦੀ ਆ।
ਆ ਗਿਆ ਮੈਂ ਜੀ ਉੱਪਰ ਮੈਂ।
ਉਹ ਤੇ ਨਾਲ ਆ ਕੇ ਬਹਿ ਜਾਓ। ਵਾਹਿਗੁਰੂ ਜੀ ਅੱਗੇ ਲੰਘ।
ਅੱਗੇ ਚੱਲ ਜਾ।
ਛੋਟੇ ਅੱਗੇ ਲੰਘ ਅੱਗੇ ਲੰਘ ਕੇ ਬਹਿ ਜਾਓ।
ਗਾਇਓ।
ਦੋ ਲਾਣਾ ਬਣਾ ਕੇ ਬਹਿ ਜਾਓ।
ਚਾਚਾ ਅੱਠੇ ਬਹਿ। ਨਹੀਂ।
ਸੋ ਇਹ ਸੀ ਜੀ ਗੁਰਦੁਆਰਾ ਸਾਹਿਬ ਝੂਲਦੇ ਮਹਿਲ, ਜਿੱਥੇ ਮੈਂ ਤੁਹਾਨੂੰ ਬੈਠਾ ਵਿਖਾ ਰਿਹਾ ਸੀਗਾ, ਉਹ ਸਥਾਨ ਝੂਲਦਾ ਹੈ। ਸੋ ਤੁਸੀਂ ਦਰਸ਼ਨ ਕਰਨ ਉਰੇ ਆ ਸਕਦੇ ਹੋ, ਗੁਰਦੁਆਰਾ ਸਾਹਿਬ ਝੂਲਦੇ ਮਹਿਲ। ਬਾਕੀ ਮਿਲਦੇ ਹਾਂ ਆਪਾਂ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗੀ, ਲਾਈਕ ਸਬਸਕ੍ਰਾਈਬ ਵਗੈਰਾ ਜ਼ਰੂਰ ਕਰਿਓ। ਓਕੇ, ਟਾਟਾ।